ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਵਿੱਚ ਵ- ਬਦਲਵੀਆਂ ਫਸਲਾਂ ਦੀ ਕਾਸ਼ਤ ਤੇ ਮਿਲਣਗੇ ਸਾਢੇ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ। ਦੋਸਤੋ, ਇੱਕ ਚੀਜ਼ ਤਾਂ ਆਪਣੇ ਸਭ ਦੇ ਧਿਆਨ ਦੇ ਵਿੱਚ ਵੀ ਹੈ ਤੇ ਆਪਾਂ ਅਕਸਰ ਗੱਲਬਾਤ ਵੀ ਕਰਦੇ ਹਾਂ ਵੀ ਪੰਜਾਬ ਹੀ ਨਹੀਂ, ਵੈਸੇ ਤਾਂ ਪੂਰੇ ਦੇਸ਼ ਦੇ ਵਿੱਚ, ਪਰ ਆਪਾਂ ਪੰਜਾਬ ਦੀ ਧਰਤੀ ਤੇ ਬੈਠੇ ਹਾਂ, ਪੰਜਾਬ ਦੀ ਗੱਲ ਕਰਾਂਗੇ ਤਾਂ ਪੰਜਾਬ 'ਚ ਜਿਹੜਾ ਧਰਤੀ ਹੇਠਲਾ ਪਾਣੀ ਹੈ ਉਹ ਦਿਨ ਪ੍ਰਤੀ ਦਿਨ ਜਿਹੜਾ ਹੈ ਹੇਠਾਂ ਨੂੰ ਜਾਂਦਾ ਜਾ ਰਿਹਾ, ਹੋਰ ਡੂੰਘਾ ਹੁੰਦਾ ਜਾ ਰਿਹਾ, ਜਿਸ ਕਰਕੇ ਪੰਜਾਬ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜਾ ਪਾਣੀ ਦਾ ਸੰਕਟ ਹੋਰ ਜੋ ਹਾਲਾਤ ਵੀ ਕਿ ਬਣਨਾ ਸ਼ੁਰੂ ਹੋ ਚੁੱਕਿਆ। ਜੋ ਹਾਲਾਤ ਨੇ, ਇਸ ਹਾਲਾਤਾਂ ਦੇ ਵਿੱਚ ਹੋਰ ਦਸ ਸਾਲਾਂ ਤੋਂ ਬਾਅਦ ਪੰਜਾਬ ਦੇ ਵਿੱਚ ਇੱਕ ਪਾਣੀ ਦਾ ਵੱਡਾ ਸੰਕਟ ਜਿਹੜਾ ਹੈਗਾ ਉਹ ਖੜ੍ਹਾ ਹੋ ਸਕਦਾ ਹੈ। ਤੇ ਇਸ ਬਾਰੇ ਨਾ ਤਾਂ ਸਾਡੇ ਲੋਕ ਸੋਚਣ ਨੂੰ ਤਿਆਰ ਹੈ, ਨਾ ਸਾਡੀਆਂ ਸਰਕਾਰਾਂ ਸਮਝਣ ਨੂੰ ਤਿਆਰ ਹੈ, ਕੋਈ ਠੋਸ ਇਸ ਤਰ੍ਹਾਂ ਦੀ ਰਣਨੀਤੀ ਨੂੰ ਬਣਾਉਣ ਲਈ ਵੀ ਤਿਆਰ ਨਹੀਂ ਹੈ ਤਾਂ ਜੋ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ। ਬਲਕਿ ਸਾਡੇ ਨਿੱਤ ਅਸੀਂ ਦੇਖਦੇ ਹਾਂ ਵੀ ਕਿ ਪਾਣੀ ਕਿਵੇਂ ਬਰਬਾਦ ਕੀਤਾ ਜਾਂਦਾ ਹੈ, ਕਿਵੇਂ ਵੇਸਟ ਕੀਤਾ ਜਾਂਦਾ ਹੈ, ਵੀ ਕਿ ਇਹੋ ਜਿਹੀਆਂ ਚੀਜ਼ਾਂ ਲਗਾਤਾਰ ਚੱਲ ਰਹੀਆਂ ਨੇ ਤੇ ਸਾਡੀ ਸੂਬਾ ਸਰਕਾਰ ਵੀ ਉਹਨਾਂ ਤੇ ਨੱਥ ਪਾਉਣ 'ਚ ਨਾਕਾਮ ਰਹਿ ਰਹੀ ਹੈ। ਪਰ ਪਿਛਲੇ ਦੇਖੀਏ ਤਾਂ ਸਵਾ ਕੁ ਦੋ ਸਾਲਾਂ ਦਾ ਅਰਸਾ ਬੀਤ ਚੁੱਕਾ ਹੈ ਜਦੋਂ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਤੇ ਇਸ ਵੱਲੋਂ ਜ਼ਰੂਰ ਨਾਅਰਾ ਦਿੱਤਾ ਗਿਆ ਸੀਗਾ, ਵਾਰ-ਵਾਰ ਉਹਨਾਂ ਨੇ ਹਵਾਲਾ ਵੀ ਦਿੱਤਾ ਸੀ ਵੀ ਕਿ ਉਹ ਧਰਤੀ ਹੇਠਲਾ ਪਾਣੀ ਬਚਾਉਣ ਲਈ ਕੋਈ ਪਹਿਲ ਕਦਮੀ ਕਰਨਗੇ, ਕੋਈ ਨਵੀਂ ਤੇ ਠੋਸ ਰਣਨੀਤੀ ਤਿਆਰ ਕਰਨਗੇ। ਵਾਕਈ ਇਸ ਸਰਕਾਰ ਦੀ ਕਿਤੇ ਨਾ ਕਿਤੇ ਉਹ ਸ਼ਲਾਘਾ ਵੀ ਕਰਨੀ ਬਣਦੀ ਹੈ ਕਿ ਸਰਕਾਰ ਵੱਲੋਂ ਪਹਿਲੇ ਦਿਨ ਤੋਂ ਕੁਝ ਨਾ ਕੁਝ ਕੀਤਾ ਜਾ ਰਿਹਾ, ਚਾਹੇ ਉਹ ਅਸੀਂ ਦੇਖਦੇ ਹਾਂ ਵੀ ਕਿ ਖੇਤਾਂ ਤੱਕ ਜਿਹੜਾ ਨਹਿਰੀ ਪਾਣੀ ਨੂੰ ਪਹੁੰਚਾਉਣ ਦੀ ਪਹਿਲ ਕਦਮੀ ਕੀਤੀ ਹੋਵੇ, ਪੁਰਜ਼ੋਰ ਯਤਨਾਂ ਨਾਲ ਅੱਜ ਕਾਫੀ ਖੇਤਰ ਦੇ ਵਿੱਚ ਪੰਜਾਬ ਦੇ ਅਸੀਂ ਕਹਿ ਸਕਦੇ ਹਾਂ ਵੀ ਕਿ ਖੇਤੀ ਖੇਤਰ ਦੇ ਵਿੱਚ ਨਹਿਰਾਂ ਦਾ ਪਾਣੀ ਉੱਥੇ ਪਹੁੰਚਣਾ ਸ਼ੁਰੂ ਹੋ ਗਿਆ, ਤਾਂ ਇਹ ਵੀ ਇੱਕ ਸਰਕਾਰ ਦੀ ਚੰਗੀ ਗੱਲ ਹੈ। ਤੇ ਇਸ ਦੇ ਨਾਲ ਹੀ ਸਰਕਾਰ ਨੇ ਹੁਣ ਹੋਰ ਇੱਕ ਨਵਾਂ ਉਪਰਾਲਾ ਕੀਤਾ, ਚਾਹੇ ਉਹ ਅਸੀਂ ਇਹ ਕਹਿ ਲਈਏ ਪਾਣੀ ਨੂੰ ਬਚਾਉਣ ਲਈ ਕੀਤਾ ਜਾਂ ਅਸੀਂ ਇਹ ਕਹਿ ਲਈਏ ਵੀ ਪੰਜਾਬ ਦੇ ਵਿੱਚ ਜਿਵੇਂ ਝੋਨੇ ਦੀ ਖੇਤੀ ਬਹੁਤ ਜ਼ਿਆਦਾ ਹੁੰਦੀ ਹੈ ਤਾਂ ਕਿਸਾਨਾਂ ਨੂੰ ਝੋਨੇ ਤੋਂ ਬਾਹਰ ਕੱਢਣ ਲਈ ਵੀ ਕਿ ਉਹ ਕਿਸਾਨ ਜਿਹੜੇ ਝੋਨੇ ਦੀ ਖੇਤੀ ਕਰਦੇ ਨੇ ਉਹਨਾਂ ਨੂੰ ਮੋੜਾ ਦਿੱਤਾ ਜਾ ਸਕੇ, ਉਹਨਾਂ ਨੂੰ ਝੋਨੇ ਦੀ ਖੇਤੀ ਤੋਂ ਬਾਹਰ ਲਿਆਂਦਾ ਜਾ ਸਕੇ, ਇਸ ਲਈ ਇੱਕ ਨਵੀਂ ਪਹਿਲ ਕਦਮੀ ਕੀਤੀ ਹੈ ਤੇ ਇੱਕ ਰਣਨੀਤੀ ਤਹਿਤ ਉਹਨਾਂ ਨੇ ਕੰਮ ਕੀਤਾ। ਕਿਉਂਕਿ ਪੰਜਾਬ ਸਰਕਾਰ ਨੇ ਕੱਲ੍ਹ ਹੀ ਐਲਾਨ ਕੀਤਾ ਵੀ ਕਿ ਪੰਜਾਬ 'ਚ ਜਿਹੜੇ ਵੀ ਕਿਸਾਨ ਝੋਨੇ ਦੀ ਬਜਾਏ ਬਦਲਵੀਆਂ ਫਸਲਾਂ ਦੀ ਕਾਸ਼ਤ ਕਰਨਗੇ, ਉਹਨਾਂ ਕਿਸਾਨਾਂ ਨੂੰ ਪ੍ਰਤੀ ਹੈਕਟੇਅਰ ਸਾਢੇ ਸਤਾਰਾਂ ਹਜ਼ਾਰ ਰੁਪਏ ਸਰਕਾਰ ਵੱਲੋਂ ਇੱਕ ਤਰ੍ਹਾਂ ਦੀ ਕਹਿ ਦਿਓ।
ਪ੍ਰੋਤਸਾਹਨ ਰਾਸ਼ੀ ਕਹਿ ਲਈਏ ਜਾਂ ਇੱਕ ਉਹਨਾਂ ਦੇ ਮੋਰਲ ਬੂਸਟ ਲਈ ਜਿਹੜਾ ਇਹ ਸਾਢੇ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ ਦਿੱਤਾ ਜਾਵੇਗਾ। ਇਹ ਐਲਾਨ ਕੱਲ੍ਹ ਜਿਹੜਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਕੀਤਾ। ਉਹਨਾਂ ਨੇ ਕਿਹਾ ਵੀ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਇਸ ਬਾਰੇ ਕਈ ਵਾਰ ਵਿਚਾਰ ਚਰਚਾ ਕੀਤੀ ਗਈ, ਕਈ ਵਾਰ ਇਸ ਬਾਰੇ ਮੰਥਨ ਕੀਤਾ ਗਿਆ। ਉਸ ਤੋਂ ਬਾਅਦ ਆਖਿਰਕਾਰ ਸਰਕਾਰ ਨੇ ਫੈਸਲਾ ਲਿਆ ਵੀ ਕਿ ਜਿਹੜੇ ਵੀ ਲੋਕ ਝੋਨੇ ਦੀ ਬਜਾਏ ਬਦਲਵੀਆਂ ਫਸਲਾਂ ਦੀ ਖੇਤੀਬਾੜੀ ਕਰਨਗੇ, ਉਹਨਾਂ ਨੂੰ ਸਾਢੇ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ ਜਿਹੜਾ ਉਹ ਦਿੱਤਾ ਜਾਵੇਗਾ। ਤੇ ਇਸ ਬਾਰੇ ਨਾਲ ਹੀ ਪੰਜਾਬ ਸਰਕਾਰ ਦਾ ਦਾਅਵਾ ਹੈ ਵੀ ਉਹਨਾਂ ਨੇ ਮੌਜੂਦਾ ਵਿੱਤ ਵਰ੍ਹਾ ਜਿਹੜਾ ਕਿ ਸਾਲ ਵੀਹ ਸੌ ਚੌਵੀ ਪੱਚੀ ਚੱਲ ਰਿਹਾ, ਇਸ ਦੇ ਵਿੱਚ ਇਸ ਕੰਮ ਲਈ ਦੋ ਸੌ ਉਨਾਨਵੇਂ ਕਰੋੜ ਰੁਪਇਆ ਰੱਖਿਆ, ਦੋ ਸੌ ਉਨਾਨਵੇਂ ਕਰੋੜ ਰੁਪਇਆ ਵੀ ਕਿ ਅਸੀਂ ਇੰਨੀ ਰਾਸ਼ੀ ਜਿਹੜੀ ਆ ਉਸ ਕੰਮ ਲਈ ਰਾਖਵੀਂ ਰੱਖੀ ਹੈ, ਜਿਹੜੀ ਇਸੇ ਕੰਮ 'ਤੇ ਵਰਤਣੀ ਆ। ਉਹਨਾਂ ਨੇ ਇਸ ਗੱਲ ਦਾ ਵੀ ਪ੍ਰਗਟਾਵਾ ਕੀਤਾ ਤੇ ਨਾਲ ਹੀ ਉਹਨਾਂ ਨੇ ਕਿਹਾ ਵੀ ਕਿ ਇਹ ਰਾਸ਼ੀ ਆ ਉਹ ਕਿਸਾਨਾਂ ਦੇ ਸਿੱਧਾ ਬੈਂਕ ਖਾਤੇ ਦੇ ਵਿੱਚ ਜਾਵੇਗੀ, ਇਹ ਕੋਈ ਨਗਦ ਲੈਣ ਦੇਣ ਨਹੀਂ ਹੋਵੇਗਾ, ਸਿੱਧਾ ਬੈਂਕ ਖਾਤਿਆਂ 'ਚ ਜਾਵੇਗੀ। ਤੇ ਇੱਕ ਚਲੋ ਸਰਕਾਰ ਦੀ ਇੱਕ ਚੰਗੀ ਗੱਲ ਵੀ ਹੈ, ਚੰਗੀ ਮਨਸ਼ਾ ਵੀ ਅਸੀਂ ਮੰਨ ਸਕਦੇ ਹਾਂ ਕਿ ਜਿਵੇਂ ਝੋਨੇ ਦੀ ਖੇਤੀ ਦੇ ਵਿੱਚ ਧਰਤੀ ਹੇਠਲੇ ਪਾਣੀ ਦੀ ਵੱਡੇ ਪੱਧਰ 'ਤੇ ਵਰਤੋਂ ਹੋ ਰਹੀ ਸੀ, ਭਾਵੇਂ ਹੁਣ ਸਰਕਾਰ ਉੱਥੇ ਖੇਤਾਂ ਤੱਕ ਟੇਲਾਂ ਰਾਹੀਂ ਜਿਹੜਾ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਤਾਂ ਕਰ ਰਹੀ ਹੈ, ਪਰ ਕਿਤੇ ਨਾ ਕਿਤੇ ਹਲੇ ਵੀ ਵੱਡੀ ਗਿਣਤੀ 'ਚ ਇਲਾਕਾ ਪੰਜਾਬ ਦਾ ਇਹੋ ਜਿਹਾ ਸੀ ਜਿੱਥੇ ਜਿਹੜਾ ਧਰਤੀ ਹੇਠਲੇ ਪਾਣੀ ਦੀ ਵਰਤੋਂ ਖੇ ਝੋਨੇ ਦੀ ਖੇਤੀ ਲਈ ਕੀਤੀ ਜਾ ਰਹੀ ਸੀ। ਤੇ ਹੁਣ ਇਹ ਕਿਸਾ ਇਹ ਪੰਜਾਬ ਸਰਕਾਰ ਦੀ ਇੱਕ ਨਵੀਂ ਪਹਿਲ ਕਦਮੀ ਆ ਜਿਸ ਦੇ ਵਿੱਚ ਝੋਨੇ ਨੂੰ ਛੱਡ ਕੇ ਹੋਰ ਕੋਈ ਵੀ ਫਸਲ ਲਾਉਣ 'ਤੇ ਜਿਹੜਾ ਸਾਢੇ ਸਤਾਰਾਂ ਹਜ਼ਾਰ ਰੁਪਏ ਪ੍ਰਤੀ ਹੈਕਟੇਅਰ ਹੈ ਉਹ ਦਿੱਤਾ ਜਾਵੇਗਾ। ਦੋਸਤੋ, ਇਹ ਸਰਕਾਰ ਦਾ ਇੱਕ ਅਸੀਂ ਕਹਿ ਸਕਦੇ ਹਾਂ ਸਵਾਗਤਯੋਗ ਕਦਮ ਹੈ ਵੀ ਕਿ ਸਰਕਾਰ ਨੇ ਇਹ ਇੱਕ ਚੰਗਾ ਉਪਰਾਲਾ ਕੀਤਾ ਹੈ, ਚੰਗਾ ਇੱਕ ਫੈਸਲਾ ਲਿਆ ਵੀ ਕਿ ਕਿਉਂਕਿ ਕਿਸਾਨ ਪਿਛਲੇ ਲੰਬੇ ਸਮੇਂ ਤੋਂ ਇੱਕ ਗੱਲ ਤਾਂ ਜ਼ਰੂਰ ਕਹਿੰਦਾ ਆ ਰਿਹਾ ਵੀ ਜੇਕਰ ਉਹ ਕਣਕ ਤੇ ਝੋਨੇ ਨੂੰ ਛੱਡ ਕੇ ਕਿਸੇ ਹੋਰ ਫਸਲ ਦੀ ਖੇਤੀ ਕਰਦਾ ਵੀ ਹੈ ਤਾਂ ਉਸਨੂੰ ਉਹ ਮੁੱਲ ਨਹੀਂ ਮਿਲ ਪਾਉਂਦਾ ਜਿੰਨਾ ਉਸਦਾ ਖਰਚਾ ਹੋਇਆ ਹੁੰਦਾ। ਤੇ ਇਸੇ ਕਰਕੇ ਪਿਛਲੇ ਲੰਬੇ ਸਮੇਂ ਤੋਂ ਕਿਸਾਨਾਂ ਵੱਲੋਂ ਐਮ ਐਸ ਪੀ ਦੀ ਕਾਨੂੰਨੀ ਗਰੰਟੀ ਦੀ ਮੰਗ ਕੀਤੀ ਜਾ ਰਹੀ ਹੈ ਵੀ ਘੱਟੋ ਘੱਟ ਉਹਨਾਂ ਦੀ ਫਸਲਾਂ ਜਿਹੜੀਆਂ ਵੀ ਹੈ ਉਹ ਐਮ ਐਸ ਪੀ 'ਤੇ ਤਾਂ ਵਿਕ ਸਕਣਗੀਆਂ। ਇਸ ਲਈ ਕਿਸਾਨ ਲਗਾਤਾਰ ਮੰਗ ਵੀ ਕਰ ਰਹੇ ਨੇ ਵੀ ਕਿ ਐਮ ਐਸ ਪੀ 'ਤੇ ਕਾਨੂੰਨੀ ਗਰੰਟੀ ਦਿੱਤੀ ਜਾਵੇ ਤੇ ਇਸ ਲਈ ਉਹ ਲੰਬੀ ਲੜਾਈ ਵੀ ਲੜਦੇ ਆ ਰਹੇ ਨੇ ਤੇ ਉਹਨਾਂ ਦੇ ਵਿਚਕਾਰ ਹੀ ਜਿਹੜਾ ਸਰਕਾਰ ਦਾ ਇਹ ਉਪਰਾਲਾ ਕਿਤੇ ਨਾ ਕਿਤੇ ਸਵਾਗਤਯੋਗ ਹੈ, ਚੰਗੀ ਗੱਲ ਹੈ। ਪਰ ਦੋਸਤੋ, ਇਸ ਦੇ ਨਾਲ ਹੀ ਜੇਕਰ ਅਸੀਂ ਦੇਖੀਏ ਤਾਂ ਮੌਜੂਦਾ ਸਰਕਾਰ ਐਲਾਨ ਤਾਂ ਬਹੁਤ ਵੱਡੇ ਵੱਡੇ ਕਰਦੀ ਹੈ, ਪਰ ਜਦੋਂ ਉਹਨਾਂ ਦੀ ਜ਼ਮੀਨੀ ਪੱਧਰ 'ਤੇ ਕੰਮਕਾਰ ਨੂੰ ਅਸੀਂ ਦੇਖਦੇ ਹਾਂ ਤਾਂ ਉਸ 'ਚ ਕਿਤੇ ਨਾ ਕਿਤੇ ਕਈ ਤਰ੍ਹਾਂ ਦੀ ਕਮੀਆਂ ਦੇਖਣ ਨੂੰ ਜ਼ਰੂਰ ਮਿਲਦੀ ਹੈ, ਕਿਉਂਕਿ ਇਹ ਕੋਈ ਸਰਕਾਰ ਦਾ ਪਹਿਲਾ ਐਲਾਨ ਨਹੀਂ ਹੈ ਇਸ ਤਰ੍ਹਾਂ ਦਾ ਕਿਉਂਕਿ ਜਿਹੜਾ ਸਰਕਾਰ ਨੇ ਲੋਕ ਹਿੱਤ ਦੇ ਵਿੱਚ ਵੱਡਾ ਐਲਾਨ ਕੀਤਾ ਹੋਵੇ, ਪਰ ਜਦੋਂ ਅਸੀਂ ਉਸ ਦੀ ਪੂਰਤੀ ਵਾਲੇ ਪਾਸੇ ਦੇਖਦੇ ਹਾਂ ਕਿਤੇ ਨਾ ਕਿਤੇ ਸਰਕਾਰ ਉਸ 'ਚ ਪਿਛੜੀ ਹੋਈ ਜ਼ਰੂਰ ਦਿਖਾਈ ਦਿੰਦੀ ਹੈ। ਕਿਉਂਕਿ ਪੰਜਾਬ ਸਰਕਾਰ ਨੇ ਪਿਛਲੇ ਦਿਨ ਇੱਕ ਐਲਾਨ ਇਹ ਵੀ ਕੀਤਾ ਸੀ ਉਹ ਤਾਂ ਪਿਛਲੇ ਸਾਲ ਹੀ ਕੀਤਾ ਸੀਗਾ ਵੀ ਕਿਸਾਨ ਵੱਧ ਤੋਂ ਵੱਧ ਮੂੰਗੀ ਦੀ ਫਸਲ ਬੀਜਣ ਤੇ ਜੇਕਰ ਉਹਨਾਂ ਨੂੰ ਮੂੰਗੀ ਦੀ ਫਸਲ 'ਚ ਜਿੰਨਾ ਐਮ ਐਸ ਪੀ ਤੋਂ ਘੱਟ ਮਿਲੇਗਾ, ਉਹ ਸਰਕਾਰ ਉਸ ਦੀ ਅਦਾਇਗੀ ਕਰੇਗੀ, ਇਹ ਵੀ ਐਲਾਨ ਕੀਤਾ ਸੀਗਾ। ਉਸ ਤੋਂ ਇਲਾਵਾ ਵੀ ਕਈ ਤਰ੍ਹਾਂ ਦੇ ਐਲਾਨ ਜਿਹੜੇ ਨੇ ਖੇਤੀ ਖੇਤਰ ਨਾਲ ਸੰਬੰਧਿਤ ਕੀਤੇ ਸੀਗੇ। ਝੋਨੇ ਦੀ ਸਿੱਧੀ ਬਿਜਾਈ ਕਰਨ ਵਾਲੇ ਕਿਸਾਨਾਂ ਨੂੰ ਪੰਦਰਾਂ ਸੌ ਰੁਪਏ ਪ੍ਰਤੀ ਏਕੜ ਦੇਣ ਦਾ ਵਾਅਦਾ ਕੀਤਾ ਸੀਗਾ। ਉਸ ਦੀ ਵੀ ਹੁਣ ਤੱਕ ਇਹੀ ਗੱਲਾਂ ਆ ਰਹੀਆਂ ਨੇ ਵੀ ਕਿ ਸਰਕਾਰ ਨੇ ਕੋਈ ਬਹੁਤੇ ਲੋਕਾਂ ਨੂੰ ਉਹ ਨਹੀਂ ਦਿੱਤਾ। ਤੇ ਇਸ ਤੋਂ ਇਲਾਵਾ ਵੀ ਸਰਕਾਰ ਨੇ ਕਈ ਐਲਾਨ ਕੀਤੇ, ਚਾਹੇ ਖੇਤੀਬਾੜੀ ਖੇਤਰ ਨੂੰ ਲੈ ਕੇ ਲਈ ਹੋਵੇ ਜਾਂ ਸੂਬੇ ਦੇ ਵਿਕਾਸ ਨੂੰ ਲੈ ਕੇ, ਕਿਉਂਕਿ ਜਿਵੇਂ ਅਸੀਂ ਦੇਖਦੇ ਹਾਂ ਪਿਛਲੇ ਸਾਲ ਅੱਠ, ਨੌ, ਦਸ ਜੁਲਾਈ ਨੂੰ ਤਿੰਨ ਦਿਨ ਬਹੁਤ ਹੀ ਜ਼ਿਆਦਾ ਮੀਂਹ ਪਿਆ ਸੀਗਾ, ਜਿਸ ਨੇ ਸਾਰੇ ਪਾਸੇ ਹਾਹਾਕਾਰ ਮਚਾਤੀ ਸੀ ਤੇ ਕਾਫੀ ਥਾਵਾਂ ਤੇ ਹੜ੍ਹ ਵੀ ਆ ਗਏ ਸੀਗੇ, ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤੇ ਉਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਐਲਾਨ ਕੀਤਾ ਸੀ ਵੀ ਪੰਜਾਬ ਸਰਕਾਰ ਕਿਸਾਨਾਂ ਦਾ ਇੱਕ ਇੱਕ ਰੁਪਇਆ ਜਿਹੜਾ ਉਹ ਅਦਾਇਗੀ ਕਰੇਗੀ, ਚਾਹੇ ਉਹ ਜਾਨਵਰਾਂ ਦੇ ਨੁਕਸਾਨ ਦੀ ਗੱਲ ਹੋਵੇ, ਫਸਲਾਂ ਦੇ ਖਰਾਬੇ ਦੀ ਗੱਲ ਹੋਵੇ, ਘਰ ਦੇ ਨੁਕਸਾਨ ਦੀ ਗੱਲ ਹੋਵੇ, ਕੁਝ ਵੀ ਹੋਵੇ, ਕਿ ਸਰਕਾਰ ਇੱਕ ਇੱਕ ਚੀਜ਼ ਦਾ ਦਾ ਜਿਹੜੀ ਅਦਾਇਗੀ ਕਰੇਗੀ। ਪਰ ਅਸੀਂ ਦੇਖਦੇ ਹਾਂ ਵੀ ਕਿ ਹੁਣ ਤੱਕ ਸਰਕਾਰ ਨੇ ਇਹੋ ਜਿਹੀ ਅਦਾਇਗੀ ਕੋਈ ਵੀ ਨਹੀਂ ਕੀਤੀ, ਕਿਉਂਕਿ ਸਰਕਾਰ ਐਲਾਨ ਤਾਂ ਵੱਡੇ ਵੱਡੇ ਕਰਦੀ ਹੈ, ਜਿਵੇਂ ਕਿ ਆਪਾਂ ਤੁਹਾਡੇ ਨਾਲ ਗੱਲ ਕੀਤੀ ਹੈ, ਪਰ ਜਦੋਂ ਅਸੀਂ ਜ਼ਮੀਨੀ ਪੱਧਰ ਤੇ ਦੇਖਦੇ ਹਾਂ ਕਿਤੇ ਨਾ ਕਿਤੇ ਸਰਕਾਰ ਦੇ ਕੰਮ 'ਚ ਬਹੁਤ ਹੀ ਜ਼ਿਆਦਾ ਕਮੀਆਂ ਦੇਖਣ ਨੂੰ ਮਿਲਦੀਆਂ ਨੇ। ਸਰਕਾਰ ਐਲਾਨ ਪੂਰੇ ਕਰਦੀ ਘੱਟ ਹੀ ਦਿਖਾਈ ਦਿੰਦੀ ਹੈ ਤੇ ਇਹੋ ਜਿਹਾ ਹਾਲਾਤ ਕਿਤੇ ਦੁਬਾਰਾ ਨਾ ਬਣ ਜੇ, ਇਸ ਲਈ ਸਰਕਾਰ ਨੂੰ ਚਾਹੀਦਾ ਇਹੀ ਹੈ ਵੀ ਕਿ ਦੋ ਸੌ ਉਨਾਨਵੇਂ ਕਰੋੜ, ਦੋ ਸੌ ਉਨਾਨਵੇਂ ਕਰੋੜ ਦਾ ਸਰਕਾਰ ਦਾਅਵਾ ਕਰ ਰਹੀ ਹੈ ਵੀ ਕਿ ਅਸੀਂ ਬਜਟ ਰੱਖਿਆ ਹੋਇਆ, ਵੀ ਕਿ ਉਸ ਦੀ ਬਜਟ ਦੀ ਵਰਤੋਂ ਇਸੇ ਪਾਸੇ ਕੀਤੀ ਜਾਵੇਗੀ, ਤਾਂ ਵੱਧ ਤੋਂ ਵੱਧ ਕਿਸਾਨਾਂ ਨੂੰ ਜਿਹੜਾ ਹੈ ਜਾਗਰੂਕ ਕੀਤਾ ਜਾਵੇ, ਅਪੀਲ ਕੀਤੀ ਜਾਵੇ ਤਾਂ ਜੋ ਕਣਕ ਦੇ ਝੋਨੇ ਦੇ ਗੇੜ ਚੋਂ ਬਾਹਰ ਨਿਕਲ ਸਕਣ, ਮੁੱਖ ਤੌਰ ਤੇ ਝੋਨੇ ਤੋਂ ਬਾਹਰ ਨਿਕਲ ਸਕਣ। ਪਰ ਦੋਸਤੋ, ਕਿਤੇ ਨਾ ਕਿਤੇ ਇਸ ਐਲਾਨ ਦੀ ਟਾਈਮਿੰਗ ਨੂੰ ਲੈ ਕੇ ਜੇ ਦੇਖੀਏ ਤਾਂ ਕਈ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ। ਪਹਿਲੀ ਗੱਲ ਤਾਂ ਟਾਈਮਿੰਗ ਦੀ ਇਹੀ ਆਉਂਦੀ ਹੈ, ਸਰਕਾਰ ਨੇ ਇਹ ਐਲਾਨ ਬਹੁਤ ਲੇਟ ਕੀਤਾ, ਕਿਉਂਕਿ ਪੰਜਾਬ ਦੇ ਲਗਭਗ ਖੇਤਰ ਦੇ ਵਿੱਚ ਜਿਹੜਾ ਝੋਨੇ ਦੀ ਬਿਜਾਈ ਹੈ ਉਹ ਹੋ ਚੁੱਕੀ ਹੈ ਤੇ ਹੁਣ ਇਸ ਐਲਾਨ ਦੀ ਕੋਈ ਤੁਕ ਬਣਦੀ ਨਹੀਂ, ਕਿ ਬਹੁਤ ਥੋੜ੍ਹੇ ਕਿਸਾਨ ਇਹੋ ਜਿਹੇ ਰਹਿ ਗਏ ਹੋਣੇ ਜਿਨ੍ਹਾਂ ਨੇ ਆਪਣੀ ਝੋਨੇ ਦੀ ਲਵਾਈ ਹੈ ਉਹ ਨਹੀਂ ਕੀਤੀ ਹੋਣੀ, ਪਰ ਜ਼ਿਆਦਾਤਰ ਹਿੱਸੇ ਤੇ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਨੇ ਝੋਨੇ ਦੀ ਲਵਾਈ ਕਰ ਲਈ ਹੈ ਤੇ ਇਹ ਐਲਾਨ ਦਾ ਕੋਈ ਤੁਕ ਨਹੀਂ ਬਣਦਾ। ਪਰ ਦੂਜੇ ਪਾਸੇ ਇਸ ਐਲਾਨ ਦੇ ਜੇ ਸਿਆਸੀ ਕਾਰਨ ਦੇਖੀਏ ਤਾਂ ਉਹ ਜ਼ਰੂਰ ਬਹੁਤ ਨਿਕਲਦੇ ਨੇ, ਕਿਉਂਕਿ ਰਾਜਨੀਤੀ ਦੇ ਵਿੱਚ ਰਾਜਸੀ ਆਗੂਆਂ ਵੱਲੋਂ ਲਿਆ ਗਿਆ ਹਰ ਫੈਸਲਾ ਉਹ ਰਾਜਨੀਤੀ ਨਾਲ ਜੁੜਿਆ ਹੋਇਆ ਹੁੰਦਾ ਹੈ ਤੇ ਉਸੇ ਰਾਜਨੀਤੀ ਨਾਲ ਜੇ ਇਸ ਫੈਸਲੇ ਨੂੰ ਜੋੜ ਕੇ ਦੇਖੀਏ ਤਾਂ ਇਸ ਤੋਂ ਰਾਜਨੀਤਿਕ ਜਿਹੜਾ ਬੋ ਜ਼ਰੂਰ ਆ ਰਹੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਇਹ ਐਲਾਨ ਝੋਨੇ ਦੀ ਫਸਲ ਦੀ ਲਵਾਈ ਤੋਂ ਬਾਅਦ ਕੀਤਾ। ਪਰ ਜੇ ਅਸੀਂ ਇਸ ਨੂੰ ਗੁਆਂਢੀ ਸੂਬੇ ਨਾਲ ਜੋੜ ਕੇ ਦੇਖੀਏ ਤਾਂ ਉੱਥੇ ਇਸ ਦਾ ਇੱਕ ਵੱਡਾ ਕਾਰਨ ਦੇਖਣ ਨੂੰ ਮਿਲਦਾ, ਕਿਉਂਕਿ ਪੰਜਾਬ ਦੇ ਨਾਲ ਜਿਹੜਾ ਗੁਆਂਢੀ ਸੂਬਾ ਸਾਡਾ ਹਰਿਆਣਾ, ਉਸ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤੇ ਸਰ ਪੰਜਾਬ ਸਰਕਾਰ ਕਿਤੇ ਨਾ ਕਿਤੇ ਇਸ ਐਲਾਨ ਦਾ ਲਾਹਾ ਉੱਥੇ ਜ਼ਰੂਰ ਲੈਣਾ ਚਾਹੁੰਦੀ ਹੈ, ਕਿਉਂਕਿ ਆਮ ਆਦਮੀ ਪਾਰਟੀ ਇਸ ਵਾਰ ਹਰਿਆਣੇ ਦੀ ਵਿਧਾਨ ਸਭਾ ਚੋਣਾਂ 'ਚ ਨੱਬੇ ਦੀਆਂ ਨੱਬੇ ਸੀਟਾਂ ਦਾ ਚੋਣ ਲੜਨ ਦਾ ਐਲਾਨ ਕਰ ਚੁੱਕੀ ਹੈ। ਉਹ ਲੋਕਾਂ ਨੂੰ ਆਪਣੇ ਐਲਾਨ ਲਾਉਣ ਲਈ ਕੁਝ ਨਾ ਕੁਝ ਤਾਂ ਕਰੇਗੀ, ਤਾਂ ਉਹ ਪੰਜਾਬ ਦਾ ਇਹ ਐਲਾਨ ਜਿਹੜਾ ਉਸ ਨੂੰ ਹਰਿਆਣੇ ਦੇ ਵਿੱਚ ਵੀ ਕਰਕੇ ਕਿਤੇ ਨਾ ਕਿਤੇ ਹਰਿਆਣੇ ਦੀ ਕਿਸਾਨਾਂ ਨੂੰ, ਹਰਿਆਣੇ ਦੇ ਲੋਕਾਂ ਨੂੰ ਆਪਣੇ ਨਾਲ ਲਾਉਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਹੋ ਸਕਦਾ ਵੀ ਕਿ ਇਹੀ ਇੱਕ ਰਣਨੀਤੀ ਨਾਲ ਕੰਮ ਕੀਤਾ ਗਿਆ ਹੋਵੇ, ਪਰ ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ, ਚਲੋ ਰਾਜਨੀਤਿਕ ਕਾਰਨ ਤਾਂ ਬਥੇਰੇ ਨਿਕਲਦੇ ਨੇ ਹਰ ਗੱਲ ਦੇ, ਪਰ ਜਦੋਂ ਅਸੀਂ ਇਸ ਫੈਸਲੇ ਨੂੰ ਦੇਖਦੇ ਹਾਂ ਤਾਂ ਕਿਤੇ ਨਾ ਕਿਤੇ ਇਹ ਇੱਕ ਸਵਾਗਤਯੋਗ ਕਦਮ ਕਹਿ ਸਕਦੇ ਹਾਂ ਕਿ ਚਲੋ ਚੰਗੀ ਗੱਲ ਹੈ, ਸਰਕਾਰ ਕਿਸਾਨਾਂ ਨੂੰ ਝੋਨੇ ਦੇ ਗੇੜ ਦੇ ਵਿੱਚੋਂ ਬਾਹਰ ਲਿਆਉਣ ਲਈ ਕੁਝ ਤਾਂ ਪਹਿਲ ਕਦਮੀ ਕਰ ਰਹੀ ਹੈ। ਤਾਂ ਹੁਣ ਦੇਖਣ ਵਾਲੀ ਗੱਲ ਤਾਂ ਸਭ ਤੋਂ ਵੱਡੀ ਇਹ ਹੋਵੇਗੀ, ਸਰਕਾਰ ਨੇ ਐਲਾਨ ਕਰ ਦਿੱਤਾ ਹੈ, ਹੁਣ ਸਰਕਾਰ ਇਸ 'ਚ ਕਿੰਨੀ ਕੁ ਕਾਮਯਾਬ ਹੁੰਦੀ ਹੈ, ਕਿੰਨੇ ਕੁ ਲੋਕਾਂ ਨੂੰ ਉਹ ਝੋਨੇ ਦੇ ਗੇੜ ਤੋਂ ਬਾਹਰ ਲੈ ਕੇ ਆਉਂਦੀ ਹੈ, ਇਹ ਸਭ ਤੋਂ ਵੱਡੀ ਗੱਲ ਦੇਖਣ ਵਾਲੀ ਵੀ ਹੋਵੇਗੀ ਤੇ ਇਹ ਪੰਜਾਬ ਸਰਕਾਰ ਲਈ ਇੱਕ ਵੱਡੀ ਚੁਣੌਤੀ ਵੀ ਹੋਵੇਗੀ। ਤਾਂ ਹੁਣ ਦੇਖਦੇ ਹਾਂ ਸਰਕਾਰ ਇਸ ਐਲਾਨ 'ਤੇ ਕਿੰਨੀ ਕੁ ਕਾਮਯਾਬ ਹੁੰਦੀ ਹੈ, ਇਹ ਤਾਂ ਸਮਾਂ ਹੀ ਦੱਸੇਗਾ। ਪਰ Punjabi Tribune ਤੁਹਾਡੇ ਤੱਕ ਇਹੋ ਜਿਹੇ ਸਾਰੇ ਹੀ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।